ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਇੰਪੋਰਟੈਂਟ ਵਿਸ਼ਾ ਜਿਹੜਾ ਪਿਛਲੇ 2-3 ਦਿਨਾਂ ਤੋਂ ਦੁਬਾਰਾ ਫੇਰ ਅਖਬਾਰਾਂ ਦੀਆਂ ਸੁਰਖੀਆਂ ਬਣ ਰਿਹਾ ਹੈ। ਪੰਜਾਬ ਨੇ ਹੜ੍ਹਾਂ ਦੀ ਬੜੀ ਵੱਡੀ ਮਾਰ ਝੱਲੀ। ਜੇ ਮੈਂ ਕਹਾਂ ਤਾਂ ਹਰ ਪੰਜਾਬੀ ਇਫੈਕਟ ਹੋਇਆ। ਖੇਤ, ਘਰ, ਡੰਗਰ, ਪਸ਼ੂ, ਜਾਨ ਮਾਲ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ। ਦੁੱਖ ਦੀ ਗੱਲ ਇਹ ਹੈ ਕਿ ਦੋਨੋਂ ਸਰਕਾਰਾਂ, ਚਾਹੇ ਉਹ ਸੂਬੇ ਦੀ ਸਰਕਾਰ ਹੈ ਤੇ ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਸਿਵਾਏ ਸਿਆਸਤ ਤੋਂ, ਡਰਾਮਿਆਂ ਤੋਂ ਇਸ ਇਸ਼ੂ ਦੇ ਉੱਤੇ ਦੋਨਾਂ ਨੇ ਕੁਝ ਨਹੀਂ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਾਡੇ ਸੂਬੇ ਦੀ ਹੈ, ਬਹੁਤ ਡਰਾਮੇ ਕੀਤੇ। ਮੁੱਖ ਮੰਤਰੀ ਨੇ ਜਾ ਕੇ ਉੱਥੇ ਫੇਕ ਫਲੱਡ ਵਿਕਟਿਮਸ ਬਣਾ ਕੇ ਗਲ ਲੱਗ ਕੇ ਰੋਣ ਦੇ ਡਰਾਮੇ ਵੀ ਕੀਤੇ, ਭੁੰਜੇ ਬਹਿ ਕੇ ਰੋਟੀ ਖਾਣ ਦੇ ਡਰਾਮੇ ਵੀ ਕੀਤੇ। ਇਹਨਾਂ ਦੇ ਮੰਤਰੀਆਂ ਨੇ ਹੜ੍ਹਾਂ ਦੇ ਵਿੱਚ ਪਜਾਮੇ ਲਬੇੜ ਕੇ ਫੋਟੋਆਂ ਸੋਸ਼ਲ ਮੀਡੀਆ ਤੇ ਪਾਉਣ ਦੇ ਵੀ ਡਰਾਮੇ ਕੀਤੇ। ਪਹਿਲੀ ਗੱਲ ਤਾਂ ਜਿਹੜਾ ਫਲੱਡ ਆਇਆ, ਇਹਨਾਂ ਦੀ ਨਲਾਇਕੀ ਨਾਲ ਆਇਆ। ਅੱਜ ਸਾਰਾ ਪੰਜਾਬ ਜਾਣਦਾ ਹੈ ਕਿਵੇਂ ਇਹ ਫਲੱਡ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਉਸ ਤੋਂ ਬਾਅਦ ਇਹਨਾਂ ਡਰਾਮਿਆਂ ਤੋਂ ਇਲਾਵਾ ਕੀਤਾ ਕੁਝ ਨਹੀਂ। ਜਿਹੜੀ ਸਰਕਾਰ ਕਹਿੰਦੀ ਸੀ, ਜਿਹੜੀ ਪਾਰਟੀ ਕਹਿੰਦੀ ਸੀ ਕਿ ਗਰਦੌਰੀਆਂ ਬਾਅਦ ਚ ਹੋਣਗੀਆਂ, ਮੁਆਵਜ਼ੇ ਪਹਿਲਾਂ ਦਿੱਤੇ ਜਾਣਗੇ, 20-20 ਹਜ਼ਾਰ ਰੁਪਈਆ ਪ੍ਰਤੀ ਏਕੜ ਅਸੀਂ ਦਿਆ ਕਰਾਂਗੇ ਪਹਿਲਾਂ, ਅੱਜ ਤਕਰੀਬਨ ਡੇਢ ਮਹੀਨਾ ਹੋਣ ਤੋਂ ਬਾਅਦ ਇੱਕ ਵੀ ਰੁਪਈਆ ਕਿਸੇ ਵੀ ਫਲੱਡ ਵਿਕਟਮ ਦੇ ਪਰਿਵਾਰ ਦੇ ਵਿੱਚ ਨਹੀਂ ਗਿਆ। ਇੱਕ ਦਾਣੇ ਦੀ ਮਦਦ ਸਰਕਾਰ ਵੱਲੋਂ ਹਜੇ ਤੱਕ ਨਹੀਂ ਹੋਈ ਤੇ ਡਰਾਮੇ ਬੜੇ ਵੱਡੇ ਵੱਡੇ ਕੀਤੇ। ਐਕਸਪੋਜ਼ ਇਹਨਾਂ ਦੀ ਸੀਰੀਅਸਨੈਸ ਕਿੱਥੋਂ ਹੋਈ? ਜਦੋਂ ਕੁਝ ਦਿਨ ਪਹਿਲਾਂ ਜਾ ਕੇ ਹੋਮ ਮਿਨਿਸਟਰ ਨੂੰ ਪੰਜਾਬ ਦਾ ਮੁੱਖ ਮੰਤਰੀ ਮਿਲਦਾ ਹੈ, ਅਮਿਤ ਸ਼ਾਹ ਨੂੰ, ਤੇ ਅਖਬਾਰ ਦੇ ਵਿੱਚ ਖਬਰ ਲੱਗਦੀ ਹੈ, "After Shah says Punjab never submitted report on flood damage, state government readies a memorandum." Amit Shah Bhagwant Mann ਨੂੰ ਕਹਿੰਦਾ ਹੈ ਕਿ ਤੁਸੀਂ ਸਾਡੇ ਕੋਲੇ ਆ ਗਏ ਹੋ ਡਰਾਮਾ ਕਰਨ, ਪਰ ਰਿਪੋਰਟ ਸਬਮਿਟ ਕੀਤੀ ਹੈ ਕਿ ਕਿੰਨਾ ਡੈਮੇਜ ਹੋਇਆ ਤੁਹਾਡਾ, ਕੀ ਕੀ ਡੈਮੇਜ ਹੋਇਆ, ਉਹਦੇ ਵਾਸਤੇ ਕਿੰਨਾ ਤੁਹਾਨੂੰ ਰਿਲੀਫ ਚਾਹੀਦੀ ਹੈ? ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਮੈਮੋਰੈਂਡਮ ਨਹੀਂ ਗਿਆ, ਡੇਢ ਮਹੀਨਾ ਹੋ ਗਿਆ। ਅੱਜ ਵੀ ਤਾਜ਼ੀ ਖਬਰ ਹੈ ਅਖਬਾਰ ਦੀ ਕਿ ਮੀਟਿੰਗ ਹੋ ਰਹੀ ਹੈ, ਹਜੇ ਤੱਕ ਇਹਨਾਂ ਤੋਂ ਮੈਮੋਰੈਂਡਮ ਜਾਂ ਰਿਪੋਰਟ ਫਲੱਡ ਰਿਲੀਫ ਦੀ ਜਿਹੜੀ ਸੈਂਟਰ ਨੂੰ ਭੇਜਣੀ ਹੈ, ਤਕਰੀਬਨ ਡੇਢ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਇਹਨਾਂ ਦਾ ਉਹ ਰਿਪੋਰਟ ਨਹੀਂ ਗਈ। ਇੱਥੋਂ ਸਰਕਾਰ ਦੀ ਸੀਰੀਅਸਨੈਸ, ਸਰਕਾਰ ਦੀ ਸੰਜੀਦਗੀ, ਸਰਕਾਰ ਕਿੰਨਾ ਕੁ ਲੋਕਾਂ ਦੇ ਦੁੱਖ ਦਰਦ ਨੂੰ ਸਮਝ ਰਹੀ ਹੈ, ਇਹ ਸਾਰਾ ਕੁਝ ਪਤਾ ਚੱਲਦਾ ਹੈ।
ਦੂਜੇ ਪਾਸੇ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਸਵਾਲ ਜ਼ਰੂਰ ਕਰਨਾ ਚਾਹੂੰਗਾ। ਅਮਿਤ ਸ਼ਾਹ ਜੀ ਨੇ ਭਗਵੰਤ ਮਾਨ ਨੂੰ ਸਵਾਲ ਤਾਂ ਕਰ ਲਿਆ, ਬਿਲਕੁਲ ਠੀਕ ਕੀਤਾ, ਜ਼ਿੰਮੇਵਾਰੀ ਹੈ ਮੁੱਖ ਮੰਤਰੀ ਦੀ, ਸੂਬੇ ਦੀ ਸਰਕਾਰ ਦੀ ਆਪਦੇ ਲੋਕਾਂ ਪ੍ਰਤੀ। ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਅਫਗਾਨਿਸਤਾਨ ਦੇ ਵੱਲੋਂ ਕਿਹੜਾ ਤੁਹਾਨੂੰ ਰਿਪੋਰਟ ਆ ਗਈ ਸੀ ਜਿਹੜਾ ਤੁਸੀਂ ਉੱਥੇ 24 ਘੰਟਿਆਂ ਦੇ ਵਿੱਚ ਫਲੱਡ ਰਿਲੀਫ ਵੀ, ਅਰਥਕੁਏਕ ਰਿਲੀਫ ਭੇਜਤੀ? ਨੇਪਾਲ ਦੇ ਵਿੱਚ ਫਲੱਡ ਆਏ, 24 ਘੰਟਿਆਂ 'ਚ ਉੱਥੇ ਰਿਲੀਫ ਚਲੀ ਜਾਂਦੀ ਹੈ। ਨੇਪਾਲ ਸਰਕਾਰ ਨੇ ਕਿਹੜੀ ਰਿਪੋਰਟ ਸਬਮਿਟ ਕੀਤੀ ਸੀ ਸੈਂਟਰ ਦੀ ਸਰਕਾਰ ਨੂੰ? ਬਿਹਾਰ ਦੇ ਵਿੱਚ ਫਲੱਡ ਆਏ, ਗੁਜਰਾਤ ਦੇ ਵਿੱਚ ਅਰਥਕੁਏਕ ਆਇਆ, ਉੱਤਰਾਖੰਡ ਦੇ ਵਿੱਚ ਫਲੱਡ ਆਏ, ਅਸਾਮ ਦੇ ਵਿੱਚ ਫਲੱਡ ਆਏ, 24-24 ਘੰਟਿਆਂ ਦੇ ਵਿੱਚ ਉੱਥੇ ਰਿਲੀਫ ਪਹੁੰਚਦੀ ਰਹੀ ਹੈ। ਮੈਂ ਕੇਂਦਰ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਕਿਹੜਾ 24 ਘੰਟਿਆਂ 'ਚ ਰਿਪੋਰਟਾਂ ਇਹਨਾਂ ਸਰਕਾਰਾਂ ਵੱਲੋਂ ਤੁਹਾਨੂੰ ਦੇ ਦਿੱਤੀਆਂ ਗਈਆਂ ਸੀ, ਜਿਹੜੀ ਤੁਸੀਂ ਉੱਥੇ ਰਾਹਤ ਸਮੱਗਰੀ, ਫਲੱਡ ਰਿਲੀਫ ਭੇਜਤੀ, ਤੇ ਪੰਜਾਬ 'ਚ ਹਜੇ ਤੱਕ ਨਾ ਸੂਬੇ ਦੀ ਸਰਕਾਰ ਨੇ ਕੁਝ ਦਿੱਤਾ ਤੇ ਨਾ ਕੇਂਦਰ ਦੀ ਸਰਕਾਰ ਨੇ ਕੁਝ ਦਿੱਤਾ? ਪੰਜਾਬ ਅੱਜ ਦੋਹਰੀ ਮਾਰ ਝੱਲ ਰਿਹਾ ਹੈ। ਇੱਕ ਸਰਕਾਰ ਦੀ ਨਲਾਇਕੀ ਦੀ ਮਾਰ ਅਸੀਂ ਝੱਲ ਰਹੇ ਹਾਂ ਜਿਹੜੀ ਅਸੀਂ ਚੁਣੀ ਹੈ, ਦੂਜੀ ਸਰਕਾਰ ਦੀ ਸਿਆਸਤ ਦੀ ਮਾਰ ਅਸੀਂ ਝੱਲ ਰਹੇ ਹਾਂ, ਜਿਹੜੀ ਆਪ ਪੰਜਾਬ ਦੇ ਇਸ ਪੀੜਾ ਨੂੰ ਆਪਦੀ ਸਿਆਸਤ ਦੀ ਭੇਂਟ ਚੜਾਉਣ ਨੂੰ ਤਿਆਰ ਹੈ, ਪਰ ਦੇਣ ਨੂੰ ਕੁਝ ਪੰਜਾਬ ਨੂੰ ਤਿਆਰ ਨਹੀਂ। ਇਹ ਚੀਜ਼ਾਂ ਮੈਂ ਲੋਕਾਂ ਦੇ ਸਾਹਮਣੇ ਲਿਆਉਣੀਆਂ ਚਾਹੁੰਦਾ ਸੀ। ਦੋਨੋਂ ਸਰਕਾਰਾਂ ਅੱਜ ਪੰਜਾਬੀਆਂ ਦੀ ਅਦਾਲਤ 'ਚ ਕਟਹਿਰੇ 'ਚ ਖੜੀਆਂ। ਇੱਕ ਸਰਕਾਰ ਆਪਦੀ ਨਲਾਇਕੀ ਕਾਰਨ ਖੜੀ ਹੈ, ਇੱਕ ਆਪਦੀ ਸਿਆਸਤ ਕਾਰਨ ਖੜੀ ਹੈ, ਪਰ ਦੋਨੋਂ ਇਸ ਔਖੇ ਵੇਲੇ ਪੰਜਾਬੀਆਂ ਦੇ ਕੰਮ ਨਹੀਂ ਆਈਆਂ। ਇਹ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਨੂੰ ਯਾਦ ਰੱਖੇਗਾ। ਧੰਨਵਾਦ ਜੀ।